2027 ਦੀ ਤਿਆਰੀ ਨੂੰ ਲੈ ਕੇ ਹਰ ਪਾਰਟੀਆਂ ਜਿਹੜੀਆਂ ਪੰਜਾਬ ਦੇ ਵਿੱਚ ਸਕਰੀਏ ਨੇ, ਉਹ ਪੂਰਾ ਜ਼ੋਰ ਲਗਾ ਰਹੀਆਂ ਵੀ ਜੋੜ ਤੋੜ ਕਰਕੇ ਆਪਣੀ ਪਾਰਟੀ ਨੂੰ ਮਜ਼ਬੂਤ ਕੀਤਾ ਜਾਵੇ। ਸੋ ਗੱਲ ਕਰ ਲਈਏ ਅੱਜ ਅੰਮ੍ਰਿਤਸਰ ਦੀ। ਅੰਮ੍ਰਿਤਸਰ ਦੀ ਗੱਲ ਤਾਂ ਕਰਨੀ ਜ਼ਰੂਰੀ ਹੈ ਕਿ ਬਹੁਤ ਵੱਡਾ ਨਾਂ, ਪੂਰਵ ਮੰਤਰੀ ਰਹੇ ਅਨਿਲ ਜੋਸ਼ੀ ਨੇ ਕਾਂਗਰਸ ਦਾ ਪੱਲਾ ਫੜ ਲਿਆ ਹੋਇਆ ਔਰ ਅੰਮ੍ਰਿਤਸਰ ਦੇ ਵਿੱਚ ਉਸ ਦਾ ਅਸਰ ਤਾਂ ਪਏਗਾ ਹੀ ਪਏਗਾ, ਕਿਉਂਕਿ ਅੰਮ੍ਰਿਤਸਰ ਦੇ ਵਿੱਚ ਇੱਕ ਆਪਣਾ ਇੱਕ ਵੋਟ ਬੈਂਕ ਅਨਿਲ ਜੋਸ਼ੀ ਨੇ ਉੱਥੇ ਤਿਆਰ ਕੀਤਾ ਹੈ, ਕਿਉਂਕਿ ਪੁਰਾਣੇ ਲੀਡਰ ਹੋਣ ਦੇ ਨਾਤੇ ਅੰਮ੍ਰਿਤਸਰ ਦੇ ਵਿੱਚ ਤਾਲੁਕਾਤ ਵਧੀਆ ਨੇ, ਕਿਉਂਕਿ ਲੋਕਾਂ ਦੇ ਵਿੱਚ ਵਿਚਰੇ, ਲੋਕਾਂ ਦੇ ਵਿੱਚ ਵਿਚਰ ਕੇ ਉਹਨਾਂ ਦੇ ਕੰਮ ਕੀਤੇ ਔਰ ਅੱਜ ਵੀ ਲੋਕ ਅਨਿਲ ਜੋਸ਼ੀ ਨੂੰ ਇੱਕ ਅੱਛੇ ਲੀਡਰ ਦੇ ਰੂਪ ਦੇ ਵਿੱਚ ਜਾਣਦੇ ਨੇ ਔਰ ਦੇਖਿਆ ਵੀ ਜਾਂਦਾ। ਔਰ ਅੰਮ੍ਰਿਤਸਰ ਤੋਂ ਇਲਾਵਾ ਕਾਂਗਰਸ ਪਾਰਟੀ ਨੇ ਜੇ ਗੱਲ ਕੀਤੀ ਜਾਵੇ ਕਿ ਮੱਲਾ ਤਾਂ ਬਹੁਤ ਵੱਡਾ ਮਾਰਿਆ, ਕਿਉਂਕਿ ਅਨਿਲ ਜੋਸ਼ੀ ਪਹਿਲਾਂ ਬੀਜੇਪੀ ਦਾ ਵੱਡਾ ਚਿਹਰਾ ਰਹੇ, ਫਿਰ ਸੁਖਬੀਰ ਬਾਦਲ ਨਾਲ ਮਿਲ ਕੇ ਅਕਾਲੀ ਦਲ ਨਾਲ ਵੀ ਕੰਮ ਕੀਤਾ ਔਰ ਅਕਾਲੀ ਦਲ ਦੀ ਵਿਚਾਰਧਾਰਾ ਨੂੰ ਵੀ ਲੋਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਔਰ ਹੁਣ ਕਾਂਗਰਸ ਪਾਰਟੀ ਦੀ ਵਿਚਾਰਧਾਰਾ ਨਾਲ ਜੁੜ ਕੇ ਹੁਣ ਅੱਗੇ ਦੀ ਜਿਹੜੀ ਰਾਜਨੀਤੀ ਉਹਦੇ ਵਿੱਚ ਉਹ ਸਕਰੀਏ ਰਹਿਣਗੇ। ਪੰਜਾਬ ਦੀ ਰਾਜਨੀਤੀ ਦੇ ਵਿੱਚ ਇੱਕ ਵੱਡਾ ਨਾਮ ਰਹੇ ਅਨਿਲ ਜੋਸ਼ੀ ਹੁਣ ਕਾਂਗਰਸ ਦਾ ਜੋ ਪੱਲਾ ਫੜ ਲਿਆ ਹੈ, ਇਸ ਸਮੇਂ ਦੇ ਦੌਰਾਨ ਹੁਣ ਦੇਖਿਆ ਜਾਏਗਾ ਵੀ 2027 ਤੱਕ ਅਨਿਲ ਜੋਸ਼ੀ ਕਿਹੜਾ ਐਸਾ ਕਾਰਨਾਮਾ ਵੱਡਾ ਕਰਕੇ ਦਿਖਾਣਗੇ ਵੀ ਕਾਂਗਰਸ ਦੀ ਵੱਡੇ ਲੀਡਰਾਂ ਦੀ ਗੁੱਡ ਬੁੱਕ ਦੇ ਵਿੱਚ ਅਨਿਲ ਜੋਸ਼ੀ ਦਾ ਨਾਮ ਫਿੱਟ ਹੁੰਦਾ ਹੈ ਜਾਂ ਨਹੀਂ ਹੁੰਦਾ, ਇਹ ਆਉਣ ਵਾਲਾ ਸਮਾਂ ਦੱਸੇਗਾ। ਪਰ ਉਹਦੇ ਨਾਲ ਨਾਲ ਲੁਧਿਆਣੇ ਦੀ ਗੱਲ ਕਰਨੀ ਤਾਂ ਜ਼ਰੂਰੀ ਹੈ, ਕਿਉਂਕਿ ਲੁਧਿਆਣੇ ਦੀ ਇੱਕ ਅਸੈਂਬਲੀ ਹੈ ਲੁਧਿਆਣਾ ਉੱਤਰੀ। ਸੋ ਲੁਧਿਆਣਾ ਉੱਤਰੀ ਜਿਹੜੀ ਸੀਟ ਹੈ, ਉਹਦੇ ਤੇ ਇੱਕ ਬਹੁਤ ਵੱਡਾ ਲੀਡਰ ਹੈ। ਪਹਿਲਾਂ ਬੀਜੇਪੀ ਦੇ ਨਾਲ ਕੌਂਸਲਰ ਦਾ ਇਲੈਕਸ਼ਨ ਵੀ ਲੜੇ ਔਰ ਬੜੇ ਉੱਚੇ ਅਹੁਦਿਆਂ ਤੇ ਲੁਧਿਆਣੇ ਸ਼ਹਿਰ ਦੇ ਵਿੱਚ ਰਾਜਨੀਤੀ ਦੇ ਵਿੱਚ ਸਕਰੀਏ ਨੇ ਔਰ ਹੁਣ ਵੀ ਸਕਰੀਏ ਨੇ। ਔਰ ਅਨਿਲ ਜੋਸ਼ੀ ਅਗਰ ਕਾਂਗਰਸ ਪਾਰਟੀ ਦੇ ਵਿੱਚ ਕਾਬਜ ਹੁੰਦੇ ਨੇ, ਕਾਂਗਰਸ ਪਾਰਟੀ ਦੇ ਵੱਡੇ ਲੀਡਰ ਦੇ ਰੂਪ ਵਿੱਚ ਜਾਣੇ ਜਾਂਦੇ ਨੇ, ਫਿਰ ਲੁਧਿਆਣਾ ਦੀ ਉੱਤਰੀ ਸੀਟ ਤੇ ਵੀ ਉਹਦਾ ਫਰਕ ਪੈਣਾ ਲਾਜ਼ਮੀ ਹੈ, ਕਿਉਂਕਿ ਜਿਹੜਾ ਲੁਧਿਆਣਾ ਉੱਤਰੀ ਦਾ ਲੀਡਰ ਹੈ, ਉਹ ਹੁਣ ਉਹ ਅਨਿਲ ਜੋਸ਼ੀ ਦੇ ਗਰੁੱਪ ਦੇ, ਕਹਿ ਸਕਦੇ ਹਾਂ ਅਨਿਲ ਜੋਸ਼ੀ ਦੇ ਖੇਮੇ ਦੇ ਵਿੱਚ ਉਹ ਹਮੇਸ਼ਾ ਰਿਹਾ। ਅਗਰ ਬੀਜੇਪੀ ਦੇ ਵਿੱਚ ਵੀ ਅਨਿਲ ਜੋਸ਼ੀ ਰਹੇ ਤਾਂ ਉਹ ਲੀਡਰ ਉਹਨਾਂ ਦੇ ਨਾਲ ਰਿਹਾ ਔਰ ਅਗਰ ਅਕਾਲੀ ਦਲ ਦੇ ਵਿੱਚ ਅਨਿਲ ਜੋਸ਼ੀ ਰਹੇ ਤਾਂ ਉਹ ਵੀ ਉਹਨਾਂ ਦੇ ਨਾਲ ਅਕਾਲੀ ਦਲ ਦੇ ਵਿੱਚ ਰਿਹਾ। ਤੇ ਹੁਣ ਅਨਿਲ ਜੋਸ਼ੀ ਦੀ ਜਿਹੜੀ ਕਾਂਗਰਸ ਦੇ ਵਿੱਚ ਆਣਾ ਔਰ ਉਹ ਲੀਡਰ ਦਾ, ਹਜੇ ਤੱਕ ਤਾਂ ਉਹ ਲੀਡਰ ਸਾਇਲੈਂਟ ਹੈ, ਪਰ 2027 ਜਦੋਂ ਨੇੜੇ ਆਏਗਾ ਤਾਂ ਅਸੀਂ ਸਮਝਦੇ ਹਾਂ ਵੀ ਲੁਧਿਆਣਾ ਉੱਤਰੀ ਦੇ ਵਿੱਚ ਕਾਂਗਰਸ ਦੇ ਵਿੱਚ ਥੋੜਾ ਖਿੱਚਾਤਾਨੀ ਦੇਖੀ ਜਾ ਸਕਦੀ ਹੈ, ਥੋੜਾ ਘਮਾਸਾਨ ਦੇਖਿਆ ਜਾ ਸਕਦਾ, ਕਿਉਂਕਿ ਅਗਰ ਅਨਿਲ ਜੋਸ਼ੀ ਕਾਂਗਰਸ ਦੇ ਵਿੱਚ ਤਾਕਤਵਰ ਹੁੰਦੇ ਨੇ ਤੇ ਉਹ ਲੁਧਿਆਣਾ ਉੱਤਰੀ ਤੋਂ ਆਪਣਾ ਦਾਅਵਾ ਜ਼ਰੂਰ ਕਰਨਗੇ। ਜੋ ਅਸੀਂ ਸੋਚਦੇ ਹਾਂ, ਜੋ ਅਸੀਂ ਦੇਖਿਆ ਹੋਏ ਤੱਕ ਦੀ ਰਾਜਨੀਤੀ ਦੀ ਰਿਪੋਰਟ ਇਹੀ ਹੈ ਵੀ ਲੁਧਿਆਣਾ ਉੱਤਰੀ ਜਿਹੜਾ ਹੈ, ਉਹਦੇ ਤੇ ਹੁਣ ਕਾਂਗਰਸ ਦਾ ਪੇਚ ਫਸਣ ਵਾਲਾ, ਅਗਰ ਅਨਿਲ ਜੋਸ਼ੀ ਕਾਂਗਰਸ ਦੇ ਵਿੱਚ ਤਾਕਤਵਰ ਰਹਿੰਦੇ ਨੇ, ਕਿਉਂਕਿ ਉਹਨਾਂ ਨੇ ਆਪਣੇ ਬੰਦੇ ਵੀ ਮੋਬਿਲਾਈਜ਼ ਕਰਨੇ ਨੇ। ਅਗਰ ਐਡਾ ਵੱਡਾ ਲੀਡਰ 2027 ਦੇ ਵਿੱਚ ਕਾਂਗਰਸ ਪਾਰਟੀ ਦੇ ਵਿੱਚ ਉਹਦੇ ਨਾਲ ਝੰਡਾ ਬੁਲੰਦ ਕਰੇਗਾ ਤੇ ਜ਼ਰੂਰ ਹੈ ਵੀ ਆਪਣੇ ਬੰਦੇ ਕਿਤੇ ਨਾ ਕਿਤੇ ਐਡਜਸਟ ਜ਼ਰੂਰ ਕਰਾਏਗਾ। ਹੁਣ ਆਉਣ ਵਾਲਾ ਸਮਾਂ ਦੱਸੇਗਾ ਵੀ ਲੁਧਿਆਣਾ ਉੱਤਰੀ ਤੋਂ ਕਾਂਗਰਸ ਪਾਰਟੀ ਦਾ ਕੈਂਡੀਡੇਟ ਕੌਣ ਹੋਏਗਾ। ਧੰਨਵਾਦ।